ਥੋੜੇ ਕੱਚੇ ਤੋੜ ਲੈਨੇ ਨਾ ਆਪਾਂ, ਤੇ ਬਾਅਦ 'ਚ ਪੱਕ ਜਾਂਦੇ ਫਿਰ, ਠੰਡ ਨਾਲ ਖਰਾਬ ਹੋਈ ਜਾਂਦੇ ਨਹੀਂ ਤੇ।
ਹੂੰ। ਗਾਇਸ, ਅੱਜ ਆਏ ਅਸੀਂ ਆਪਣੇ ਖੇਤ ਵਿੱਚ, ਸਾਡਾ ਛੋਟਾ ਜਿਹਾ ਖੇਤ।
ਆ ਦਿਖਾ
ਇਹਦੇ 'ਚ ਮੰਮੀ ਨੇ ਬਹੁਤ ਸਾਰੀਆਂ ਸਬਜ਼ੀਆਂ ਬੀਜੀਆਂ ਹੋਈਆਂ। ਇਹ ਟਮਾਟਰ ਹੈ। ਅਸੀਂ ਜ਼ਿਆਦਾਤਰ ਖੁਦ ਉਗਾਈਆਂ ਹੋਈਆਂ ਸਬਜ਼ੀਆਂ ਦੀ ਸਬਜ਼ੀ ਬਣਾ ਕੇ ਖਾਂਦੇ ਹਾਂ, ਕਿਉਂਕਿ ਹੁਣ ਕਿਉਂਕਿ ਸਰਦੀਆਂ ਦਾ ਟਾਈਮ ਹੈ।
ਇੱਧਰ ਨੂੰ ਫੜਾ ਹੁਣ। ਅੱਗੇ ਆ ਜਾਏਂਗੀ?
ਆ ਜਾਂਗੇ, ਕੋਈ ਗੱਲ ਨਹੀਂ।
ਹੌਲੀ ਹੌਲੀ ਆ ਜਾਣਾ।
ਇਹ ਇਹ ਉਹ ਕੰਧ ਨਹੀਂ ਨਾ ਹੈਗੀ, ਆਪਾਂ ਤਾਂ ਹੀ ਲੰਘ ਜਾਂਗੇ। ਚਲੋ ਜੀ।
ਆ ਮੂਲੀਆਂ,
ਇਹ ਮੂਲੀਆਂ ਲਾਈਆਂ ਹੋਈਆਂ।
ਮੂਲੀਆਂ,
ਮੰਮੀ ਨੂੰ ਬਹੁਤ ਸ਼ੌਂਕ ਹੈ।
ਮੂਲੀਆਂ।
ਮੰਮੀ ਕਹਿੰਦੇ ਆ ਵੀ ਬਾਹਰ ਦੀਆਂ ਸਬਜ਼ੀਆਂ ਰੇਹਾਂ ਸਪਰੇਆਂ ਦੀਆਂ ਬਣੀਆਂ ਹੁੰਦੀਆਂ, ਉਹਨਾਂ ਨਾਲ ਉਗਾਈਆਂ ਹੁੰਦੀਆਂ।
ਆ ਹੈਗਾ ਲਸਣ, ਇਹ ਠੰਡ ਦੇ ਨਾਲ ਥੋੜਾ ਜਿਹਾ ਖਰਾਬ ਹੋਇਆ ਪਿਆ।
ਇਹ ਔਰਗੈਨਿਕ ਸਬਜ਼ੀ। ਇਹ ਲਸਣ ਹੈ ਜੀ।
ਆ ਸਰੋਂ ਲੱਗੀ ਹੋਈ ਆ ਸਾਡੇ।
ਆਹ ਸਰੋਂ ਲੱਗੀ।
ਆ ਮੇਰੇ ਮੇਥਰੇ ਸੀਗੇ, ਗਾਵਾਂ ਖਾ ਗਈਆਂ ਕਿਉਂਕਿ ਠੰਡ ਬੜੀ ਆ, ਸਾਡੇ ਤੋਂ ਬਾਹਰ ਆਇਆ ਨਹੀਂ ਜਾਂਦਾ। ਆ ਮੇਥੀ ਹੈ, ਮੇਥੀ ਵੀ ਗਾਂ ਖਾ ਗਈ ਸੀ, ਪਰ ਜਿਹੜੀ ਬਚੀ ਅਸੀਂ ਅੱਜ ਵੱਢ ਲਾਂਗੇ ਤੇ ਫਿਰ ਅਸੀਂ ਥੋੜੇ ਥੋੜੇ ਪਰੌਂਠੇ ਦੇ ਉੱਤੇ ਲਾਵਾਂਗੇ ਅੱਜ।
ਹਾਂਜੀ। ਹਮ, ਪਰੌਂਠੇ ਬਣਾਵਾਂਗੇ ਅੱਜ, ਬਣਨਗੇ ਮੇਥੀ ਦੇ ਪਰੌਂਠੇ।
ਘਰ ਦੀ ਮੇਥੀ ਆ।
ਬਾਹਰੋਂ ਤਾਂ ਖਰੀਦ ਕੇ ਬਹੁਤ ਖਾ ਲੈਂਦੇ, ਪਰ ਘਰ ਦੀ ਉਗਾਈ ਸਬਜ਼ੀ 'ਚ ਜਿਹੜਾ ਮਜ਼ਾ ਉਹ ਹੋਰ ਕਿਸੇ 'ਚ ਨਹੀਂ ਆਉਂਦਾ।
ਇਹ
ਸਾਹਮਣੇ ਹੀ ਸਾਡਾ ਘਰ ਹੈ, ਸਾਹਮਣੇ ਮੰਮੀ ਨੇ ਇਸ ਤਰ੍ਹਾਂ ਸਬਜ਼ੀ ਲਾ ਲਈ।
ਆ ਮੇਥੇ ਆ, ਥੋੜ੍ਹੇ ਥੋੜ੍ਹੇ ਵੀ ਤੋੜ ਲੈਂਦੇ ਕਿਉਂਕਿ ਅੱਜ ਅਸੀਂ ਬਣਾਵਾਂਗੇ ਪਰੌਂਠੇ ਥੋੜ੍ਹਾ ਥੋੜ੍ਹਾ ਲਾ ਕੇ।
ਹੂੰ, ਇਹ ਵੇਖੋ ਕਿੰਨੇ ਵਧੀਆ। ਸਾਡਾ ਤਾਂ ਸਰ ਜਾਂਦਾ,
ਇੱਧਰ ਵੀ ਟਮਾਟਰ ਲੱਗੇ ਸਾਡੇ,
ਸਾਡੇ ਵਾਸਤੇ ਤਾਂ ਬਹੁਤ ਹੈ।
ਇੱਧਰ ਵੀ ਟਮਾਟਰ ਲੱਗੇ ਆ।
ਹਾਂਜੀ, ਉੱਥੇ ਵੀ ਟਮਾਟਰ। ਆਹ ਕੀ ਮੰਮੀ ਲੱਗਿਆ ਜਿਹੜਾ ਸਾਈਡ ਤੇ ਆਹ?
ਆ ਵੀ ਕਿਹੜਾ
ਆ ਇੱਧਰ?
ਆਹ ਵਾਲਾ ਪਿਆਜ਼, ਪਿਆਜ਼ ਅਜੇ ਲਾਵਾਂਗੇ ਹੋਰ।
ਹਾਂਜੀ। ਹਾਂਜੀ, ਇਹ ਪਿਆਜ਼।
ਟਮਾਟਰ ਕਾਫੀ ਸਾਰੇ ਲੱਗੇ ਹੋਏ ਆ।
ਮੰਮੀ ਉਹ ਹੂੰ, ਇਹ ਤਾਂ ਵਾਹਵਾ ਲੱਗ ਗਏ, ਬਸ ਲਾਲ ਨਹੀਂ ਹੁੰਦੇ ਇਹ।
ਹੂੰ ਆਹ ਥੋੜ੍ਹਾ ਥੋੜ੍ਹਾ ਹੋਰ ਆਪਾਂ ਵੱਢ ਲੈਂਦੇ, ਮੋਟਾ ਮੋਟਾ ਜਿਹਾ, ਮੋਟੀ ਮੋਟੀ ਮੇਥੀ ਵੱਢਦੇ ਆ, ਬਰੀਕ ਨਹੀਂ ਤੋੜਾਂਗੇ।
ਹੂੰ। ਇਹ ਮੇਰਾ ਵੀਰ ਹੈ ਤੇ ਇਹਦੇ ਪਿੱਛੇ ਕੁੱਤੇ ਲੱਗੇ ਫਿਰਦੇ।
ਮੇਰਾ ਭਾਈ
ਉਹਨਾਂ ਨੂੰ ਡੇਲੀ ਰੋਟੀ ਦਿੰਦਾ ਨਾ ਇਹ, ਤੇ ਉਹ ਫਿਰ ਜਦੋਂ ਇਹ ਬਾਹਰ ਨਿਕਲਦਾ ਤੇ ਉਦੋਂ ਫਿਰ ਉਹਦੇ ਪਿੱਛੇ ਪਿੱਛੇ ਆਉਂਦੇ ਵੀ ਹੁਣ ਵੀ ਸਾਨੂੰ ਕੁਝ ਖਾਣ ਨੂੰ ਮਿਲੂਗਾ।
ਲਸਣ ਅਸੀਂ ਥੋੜ੍ਹਾ ਜਿਹਾ ਜ਼ਿਆਦਾ ਬੀਜ ਲਿਆ ਤੇ ਗੰਢੇ ਘੱਟ। ਇਹ ਖਾ ਗਈਆਂ ਗਾਵਾਂ, ਚਲੋ ਉਹ ਵੀ ਆਪਦੀ ਕਿਸਮਤ ਖਾਂਦੀਆਂ, ਕੋਈ ਗੱਲ ਨਹੀਂ।
ਹੂੰ।
ਕੀ ਕਰ ਸਕਦੇ
ਤੁਸੀਂ ਤਾਂ ਜਾਣਦੇ ਹੋ, ਬਹੁਤ ਦਿਨਾਂ ਤੋਂ ਧੁੰਦ ਠੰਡ ਬਹੁਤ ਜ਼ਿਆਦਾ ਸੀ, ਅਸੀਂ ਤਾਂ ਘਰੋਂ ਬਾਹਰ ਨਹੀਂ ਨਿਕਲੇ ਤੇ ਖੇਤ ਨੂੰ ਅਸੀਂ ਵੇਖਿਆ ਨਹੀਂ,
ਇਹ ਆਪਾਂ ਇੰਨਾ ਕੁ ਲਸਣ
ਤੇ ਗਾਵਾਂ ਖਾ ਜਾਂਦੀਆਂ ਸੀ ਆ ਕੇ।
ਇਹ ਵੀ ਖਾ ਪਾਵਾਂਗੇ ਚਟਨੀ ਦੇ ਵਿੱਚ।
ਓਹੋ, ਅੱਜ ਬਣੂਗੀ ਚਟਨੀ ਤੇ ਪਰੌਂਠੇ, ਮੇਥੀ ਦੇ ਪਰੌਂਠੇ।
ਥੋੜੀ ਪਾਲਕ ਆ ਵੀ, ਕੋਈ ਕੋਈ ਪੱਤਾ ਵੀ ਤੋੜ ਲੈਂਦੇ। ਪਾਲਕ ਸਾਡੇ ਹੋਈ ਨਹੀਂ ਸੀ, ਚਾਰ ਵਾਰੀ ਪਾਲਕ ਬੀਜੀ ਆ, ਥੋੜੀ ਬਹੁਤੀ ਹੋਈ ਹੈ। ਇਹਨੂੰ ਨਾ ਆਪਾਂ ਕਰ ਲੈਂਦੇ ਅੱਜ।
ਚਲੋ, ਗਾਵਾਂ ਖਾ ਜਾਂਦੀਆਂ ਨਾ ਆ ਕੇ। ਅਸੀਂ ਵੈਸੇ ਤਾਂ ਵਾੜ ਬਣਾਈ ਹੋਈ ਹੈ, ਪਰ ਫਿਰ ਵੀ ਜਾਨਵਰ ਤਾਂ ਵੜ ਹੀ ਜਾਂਦੇ, ਫਿਰ ਉਹਨਾਂ ਨੂੰ ਰੋਕ ਨਹੀਂ ਸਕਦੇ। ਵੇਖੋ, ਅਸੀਂ ਪੂਰੀ ਤਿਆਰੀ ਤਾਂ ਸਾਰੀ ਕੀਤੀ ਸੀ।
ਆਹ ਵੀ ਮੋਟਾ ਲਸਣ ਲਾਇਆ ਹੈ ਵੀ, ਆ ਜ਼ਿਆਦਾ ਮੋਟਾ ਲਸਣ ਲੱਗੇ।
ਆਹ ਲਸਣ ਸਹੀ ਗੱਲ ਹੈ, ਇਹ ਅਲੱਗ ਹੈ
ਹਾਂ,
ਥੋੜਾ,
ਆਹ ਧਨੀਆ, ਧਨੀਆ ਅਸੀਂ ਬਹੁਤ ਔਖਾ ਉਗਾਇਆ,
ਇਹਨੂੰ ਟਾਈਮ ਲੱਗਿਆ ਨਾ ਉੱਗਣ ਤੇ।
ਬਹੁਤ ਜ਼ਿਆਦਾ। ਜਦ ਪਰ ਹੋਇਆ ਤਾਂ ਬਹੁਤ ਵਧੀਆ ਹੋਇਆ।
ਹੂੰ
ਇਹਦੀ ਖੁਸ਼ਬੂ ਜ਼ਿਆਦਾ ਆਉਂਦੀ ਘਰ ਦੇ ਧਨੀਏ ਦੀ
ਹੂੰ ਮਜ਼ਾ ਆਉਂਦਾ ਪਰ ਇਸ ਤਰ੍ਹਾਂ ਖੇਤ 'ਚ ਤਾਜ਼ੀ ਤਾਜ਼ੀ ਸਬਜ਼ੀ ਤੋੜੋ ਤੇ ਬਣਾਓ
ਠੰਡਾ ਦੇ ਵਿੱਚ।
ਠੰਡਾ ਦੇ ਵਿੱਚ। ਸਹੀ ਹੈ, ਇਹ ਨਜ਼ਾਰਾ ਵੱਖਰਾ ਹੀ ਹੈ।
ਚੱਲ ਲਓ ਵੀ, ਹੁਣ ਇਹ ਥੋੜਾ ਸਹੀ ਹੋਊਗਾ ਮੌਸਮ ਤਾਂ ਸਾਰਾ ਕੁਝ ਸਹੀ ਹੋ ਜਾਣਾ।
ਦੇਖੋ, ਸਬਜ਼ੀ ਤੋੜ ਲਿੱਤੀ ਗਈ,
ਆ ਥੋੜਾ ਧਨੀਆ, ਥੋੜੇ ਆਹ ਲਸਣ ਦੇ ਉਹ ਭੂਕਾਂ, ਥੋੜੀ ਪਾਲਕ ਵੀ ਵਿੱਚ, ਥੋੜੀ ਮੇਥੀ ਆ ਤੇ ਚਾਰ ਟਮਾਟਰ ਆ।
ਲਸਣ ਭੁੱਕਾਂ ਜਿਹੀਆਂ, ਤੇ ਬਸ ਇਹਨਾਂ ਸਾਰਿਆਂ ਦਾ ਪਰੌਂਠਾ ਬਣਾ ਦੇਣਾ ਮਿਕਸ ਮੁਕਸ ਕਰਕੇ।
ਇਹ ਇਹ ਟਮਾਟਰ ਥੋੜੇ ਥੋੜੇ ਕੱਚੇ ਵੀ ਆ, ਥੋੜੇ ਥੋੜੇ ਪੱਕੇ ਵੀ ਆ, ਤਾਂ ਆਪਾਂ ਰੱਖ ਦਿਆਂਗੇ ਫਿਰ ਵਧੀਆ ਪੱਕ ਜਾਣ।
ਹਾਂ, ਫਿਰ ਮੰਮੀ ਇਹ ਦੇਸੀ ਹੈ ਨਾ ਜਮਾਂ ਹੀ, ਤਾਂ ਕਰਕੇ ਇਹਨਾਂ ਨੂੰ
ਹਾਂ, ਦੇਸੀ ਟਮਾਟਰ। ਤੇ ਤੁਸੀਂ ਸਾਰੇ ਜਣੇ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ, ਕਿਉਂਕਿ ਤੁਹਾਡਾ ਬਹੁਤ ਸਾਰਾ ਪਿਆਰ ਮਿਲ ਰਿਹਾ।
ਹੂੰ ਤਾਂ ਕਿ ਸਾਨੂੰ ਹੋਰ ਮੋਟੀਵੇਸ਼ਨ ਮਿਲੇ ਕਿ ਅਸੀਂ ਹੋਰ ਵਧੀਆ ਵਧੀਆ ਤੁਹਾਡੇ ਵਾਸਤੇ ਵੀਡੀਓ ਬਣਾਈਏ, ਕਿਉਂਕਿ ਠੰਡ ਵਿੱਚ ਬਹੁਤ ਮਿਹਨਤ ਲੱਗਦੀ ਹੈ।
ਲੋ ਪੱਕੇ ਮਿਹਨਤ ਕਰਦਾ ਵਲੋਗ ਤੇ ਕਹਿੰਦੇ ਹੁੰਦੇ ਲੋਕ। ਚੱਲ
ਮਿਹਨਤ ਤਾਂ ਲੱਗਦੀ ਹੈ। ਹੁਣ ਆਪਾਂ ਇਹ ਉਗਾਈਆਂ ਸਬਜ਼ੀਆਂ।
ਚਲੋ ਵੀ, ਹੁਣ ਆਪਾਂ ਬਣਾਵਾਂਗੇ ਅੱਜ ਚਟਨੀ ਤੇ ਨਾਲ ਬਣਾਵਾਂਗੇ ਪਰੌਂਠੇ।
ਠੀਕ ਹੈ।
ਇਹ ਚੀਜ਼ ਦੀ ਬਣਾਵਾਂਗੇ ਚਟਨੀ, ਗ੍ਰੀਨ ਵਾਲੀ ਚਟਨੀ ਤੇ ਪਰੌਂਠੇ, ਤੇ ਫਿਰ ਠੰਡ ਚ ਲਾਵਾਂਗੇ ਮਜ਼ੇ।
ਹੂੰ ਠੀਕ ਹੈ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ।
ਫੋਟੋ ਤਾਂ ਲੈ ਲੈਂਦੀ ਇੱਕ। ਪਾਣੀ ਨਹੀਂ ਲਾਉਣ ਦੀ ਲੋੜ ਇਹਨਾਂ ਨੂੰ ਪੀਟਰ, ਮੈਂ ਤਾਂ ਕਿੰਨੀ ਲਾ ਦਿੰਦੀ। ਪਾਣੀ ਹੋਰ ਚੀਜ਼ ਹੁੰਦੀ ਹੈ, ਤਰੇਲ ਹੋਰ ਚੀਜ਼ ਹੈ। ਹੈ
ਬਸ ਹੁਣ ਅਸੀਂ ਘਰੇ ਚੱਲੇ ਹਾਂ। ਇਹ ਸਾਡਾ ਘਰ, ਇਹ ਹੈ ਸਾਡਾ ਘਰ।
ਪੀਟਰ।